ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੁਰਵਾਲੀ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਜਿੰਦੇ ਦੇ ਕੋਲ। ਸੋ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਬਹੁਤ ਵੀਡੀਓ ਜਿਹੜੀਆਂ ਆਪਾਂ ਇਸ ਘਰੋਂ ਪਾਈਆਂ ਨੇ, ਤੁਸੀਂ ਖਾਸ ਤੌਰ ਤੇ ਵਿਕਰੀ ਵਾਲੇ ਪਸ਼ੂ ਦੇਖੇ ਹੋਣਗੇ। ਤੇ ਵਹਿੜਾਂ ਦੇ ਵਿੱਚ ਜ਼ਿਆਦਾ ਦੋਸਤੋ ਜਿਹੜੀ ਮਾਤਰਾ ਹੁੰਦੀ ਹੈ, ਕਈ ਵਾਰ ਵਹਿੜਾਂ 5-5 4-4 ਵੀ ਹੁੰਦੀਆਂ ਨੇ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਬਿਲਕੁਲ ਸੂਈ ਸਵਾਈ ਆ, ਦਿਨ ਕਿੰਨਿਆਂ ਦੀ ਸੂਈ ਆ, ਕੀ ਥੱਲੇ ਮਿਲਕ ਰਿਕਾਰਡ ਆ, ਕੀ ਰੇਟ ਭਾਅ ਪੜਤਾ ਰਹੂਗਾ, ਪੂਰੀ ਗੱਲਬਾਤ ਆਪਾਂ ਵੀਰ ਜਿੰਦੇ ਦੇ ਨਾਲ ਕਰਾਂਗੇ। ਸੋ ਅੱਜ ਦੋਸਤੋ 5 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 5:30 ਵਜੇ ਦਾ ਸ਼ਾਮ ਦਾ ਸਮਾਂ ਹੈ। ਸੋ ਆਓ ਕਰਦੇ ਹਾਂ ਗੱਲਬਾਤ ਬਾਈ ਜਿੰਦੇ ਦੇ ਨਾਲ, ਪੁੱਛਦੇ ਹਾਂ ਇਨਫੋਰਮੇਸ਼ਨ ਡਿਟੇਲ। ਸੋ ਜਿਸ ਵੀਰ ਨੂੰ ਪਸੰਦ ਆਊਗੀ ਵੈੜ, ਆਪਦੀ ਦੋ ਟਾਈਮ ਚੁਆਈ ਤੁਸੀਂ ਕਰ ਲਿਓ ਘਰ ਵਿਜ਼ਿਟ ਕਰਕੇ, ਸੋ ਨਰਕ ਪਰਖ ਤਸੱਲੀ ਦੇ ਨਾਲ ਕਰਕੇ ਫਿਰ ਤੁਸੀਂ ਸੌਦਾ ਕਰ ਸਕਦੇ ਹੋ। ਵੈਸੇ ਵੈੜ ਜਿਹੜੀ ਦੋਸਤੋ ਓਵਰਆਲ ਚੰਗੀ ਹੈ, ਠੀਕ ਆ, ਥਣ ਭਾਂਡਾ ਸੋਹਣਾ ਵਿਖਾਉਂਦੀ ਆ। ਬਾਕੀ ਪੂਰੀ ਗੱਲਬਾਤ ਆਪਾਂ ਪੁੱਛ ਲੈਂਦੇ ਆ, ਥਣ ਥੁਣ ਪੂਰੀ ਰੀਝ ਨਾਲ ਤਸੱਲੀ ਨਾਲ ਦਿਖਾ ਦਾਂਗੇ ਤੁਹਾਨੂੰ। ਆ ਜਾਓ ਵੀਰ ਜਿੰਦੇ। ਸਭ ਤੋਂ ਪਹਿਲਾਂ ਵੀਰ ਜਿੰਦੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਕਾਇਮ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਸੰਧੂ ਸਾਹਿਬ?
ਬਹੁਤ ਵਧੀਆ। ਕਿੰਨਾ ਕੁ ਫਿਰ ਅੰਮ੍ਰਿਤਸਰ ਮੀਂਹ ਪੈ ਗਿਆ ਜੀ?
ਅੰਮ੍ਰਿਤਸਰ ਮੀਂਹ 2 ਵਜੇ ਦਾ ਪੈਂਦਾ ਏ ਤੜਕੇ।
ਸਵੇਰੇ ਮਾਰਨਿੰਗ ਦਾ ਜੀ?
ਹਾਂਜੀ ਹਾਂਜੀ, ਤੜਕੇ, ਹਾਂਜੀ ਹਾਂਜੀ, 2 ਘੰਟੇ ਹੋ ਗਏ ਝੜੇ ਨੂੰ।
ਹੁਣੇ ਪਰ ਠੱਲਿਆ ਹੋਊਗਾ। ਠੀਕ ਠੀਕ ਆ ਜੀ।
ਹਾਂਜੀ।
ਤੇ ਜਿੰਦੇ ਭਾਈ ਅੱਜ ਪਸ਼ੂ ਘੱਟ ਆ ਵੈਸੇ ਵਿਕਰੀ ਵਾਲੇ ਹੈ, ਇੱਕ ਨਾਗ ਹੀ ਆ।
ਆ ਇੱਕੋ ਹੀ ਆ ਵੀਰ ਜੀ ਆਪਣੇ ਤੋਂ। ਹਾਂਜੀ ਹਾਂਜੀ ਹਾਂਜੀ।
ਤੇ ਵੈੜ ਦਿਖਾ ਦਈਏ ਫਿਰ। ਸੋ ਜਿੰਦੇ ਭਾਈ ਕੀ ਡਿਟੇਲ ਇਨਫੋਰਮੇਸ਼ਨ ਕੀ ਇਸ ਵੈੜ ਦੀ ਆ?
ਇਹਨੂੰ ਵੀਰ ਜੀ ਸੂਈ ਨੂੰ ਅੱਜ 10 ਦਿਨ ਹੋ ਗਏ ਜੀ।
ਠੀਕ ਹੈ ਜੀ।
ਦੁੱਧ ਇਹਦੇ ਕੋਲੇ ਜਿਹੜਾ ਇੱਕ ਹੁੰਦਾ ਝੱਗ ਵਾਲਾ, ਇੱਕ ਹੁੰਦਾ ਠੰਡਾ। ਠੰਡਾ ਦੁੱਧ ਇਹਦੇ ਕੋਲੇ 14 ਕਿਲੋ ਤਿਆਰ ਜੀ।
14 ਕਿਲੋ ਠੰਡਾ ਦੁੱਧ,
ਹਾਂਜੀ, ਜੇ ਝੱਗ ਵਾਲਾ ਲਾਈਏ ਫਿਰ 16 17 ਦਾ ਵਿਖਾਲਾ ਵਿਖਾਉਂਦੀ।
ਠੀਕ ਆ।
ਹਾਂਜੀ।
ਤੇ 14 ਕਿਲੋ ਆ ਜਿੰਦੇ ਦੱਸਿਆ ਕਿੰਨਾ ਟਾਈਮ ਹੋਇਆ?
ਕੰਡੇ ਵਾਲਾ ਵੀਰ ਜੀ 10 ਦਿਨ ਹੋ ਗਏ ਸੂਈ ਨੂੰ ਅੱਜ।
10 ਦਿਨ। ਬੱਚਾ ਥੱਲੇ ਵੱਛਾ, ਮੇਲ ਕਾਫ ਆ ਦੋਸਤੋ।
ਹਾਂਜੀ ਹਾਂਜੀ, ਮਗਰ ਵੱਛਾ ਆ ਗਿਆ ਜੀ। ਹਾਂਜੀ।
ਸੂਆ ਦੂਜਾ ਹੀ ਹੋਊਗੀ?
ਹਾਂ, ਇਹ ਸੂਆ ਵੀ ਜੀ ਦੂਜਾ ਜੀ।
ਦੂਜੇ ਸੂਵੇ ਆ, ਠੀਕ ਆ ਜੀ। ਦੂਜਾ ਸੂਆ, ਮੇਲ ਕਾਫ ਆ ਦੋਸਤੋ, ਤੇ 14 ਕਿਲੋ ਆ। ਬਾਕੀ ਵੀਰਾਂ ਦਾ ਬਖਾਲਾ ਜੇਕਰ ਗਿਣੀਏ ਆਪਾਂ ਬਾਲਟੀ 'ਚ ਚੁਆਈ ਕਰਕੇ ਤੇ 15-16 ਲੀਟਰ ਦਾ ਬਖਾਲਾ ਝੱਗ ਸਮੇਤ, ਤੇ ਬਿਨਾਂ ਝੱਗ ਮਾਰ, ਬਿਲਕੁਲ ਝੱਗ ਮਾਰ ਕੇ ਦੋਸਤੋ ਠੰਡਾ ਕਰਕੇ ਦੁੱਧ ਜਿਹੜਾ ਉਹ 14 ਕਿਲੋ ਆ, ਠੀਕ ਆ। ਤੇ ਥਣ ਬਿਲਕੁਲ ਜਿਹੜਾ ਦੋਸਤੋ ਹੱਥੀ ਚੁਆਈ ਵਾਲਾ ਵੀ, ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ, ਠੀਕ ਆ, ਮੁੱਠੀ ਵਾਲਾ ਥਣ। ਸੋ ਚੌਵੇਂ ਥਣਾਂ ਦਾ ਜਿਹੜਾ ਗੈਪ ਅੰਦਰ ਆ, ਸਪੇਸ ਚੰਗੀ ਆ, ਸਾਈਜ਼ ਇੱਕੋ ਜਿਹਾ ਥਣਾਂ ਦਾ, ਠੀਕ ਆ। ਤੇ ਬਾਕੀ ਚੁਆਈ ਚ ਵੀ ਚੰਗੀ ਵੀਰ।
ਇਹ ਵਨ ਹੈ ਵੀਰ ਜੀ, ਚਵਾਈ ਬਹੁਤ ਵਧੀਆ ਵੱਛੀ ਨੂੰ।
ਠੀਕ ਆ ਭਰਾ ਜੀ।
ਹਾਂਜੀ।
ਤੇ ਜਿੰਦੇ ਬਾਈ ਖੋਲ ਕੇ ਦਿਖਾਈਏ। ਸੋ ਕੱਦ ਕਾਠ ਜਿਹੜਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਹੋ ਵੀ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਆ।
ਉਦਾਂ ਡਰੀ ਡੁਰੀ ਜਿੱਦਾਂ ਮਰਜ਼ੀ ਜਾਂਦੀ ਆ ਨਾ।
ਹਾਂਜੀ।
ਉਦਾਂ ਜਿੱਦਾਂ ਮਰਜ਼ੀ ਕੋਈ।
ਆਹ ਲਓ ਜੀ।
ਕੋਈ ਵੰਗਾ ਪਾ ਕੇ ਨਹੀਂ ਚੋਣੀ, ਉਦਾਂ ਵੰਗੇ ਤੋਂ ਬਿਨਾਂ ਮਿਲਦੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਭਾਵੇਂ ਇਸ ਤਰ੍ਹਾਂ ਹੀ ਕੋਈ ਪਸਮਾ ਲੇ।
ਇਦਾਂ ਇਦਾਂ ਜੀ।
ਠੀਕ ਆ। ਤੇ ਆਹ ਬੱਚਾ ਜਿਹੜਾ ਦੋਸਤੋ ਮੇਲ ਕਾਫ ਆ, ਠੀਕ ਆ। ਆਹ ਬੱਚਾ ਥੱਲੇ ਜ਼ਰੂਰ ਦੇਖ ਲਓ। ਬਾਕੀ ਆਹ ਥਣ ਲੇਵਾ ਜੀ, ਤਸੱਲੀ ਨਾਲ ਦੇਖ ਲਿਓ, ਚੁਵਾਈ ਤੁਸੀਂ ਕਰਕੇ ਦੇਖ ਲੈਣੀ ਹੈ, ਠੀਕ ਆ ਜੀ। ਜੋ ਦੱਸਿਆ ਜਾਂਦਾ ਦੋਸਤੋ ਦੁੱਧ ਥੱਲੇ ਮਾਲਕ ਦੁਆਰਾ, ਓਨਰ ਦੁਆਰਾ, ਉਹਨੂੰ ਵੈਰੀਫਾਈ ਤੁਸੀਂ ਕਰਨਾ ਹੁੰਦਾ। ਤੇ ਜਿੰਦੇ ਵੀਰ ਲੈਣ ਦੇਣ?
ਇਹਦਾ ਵੀ ਜੀ 45,000 ਦੀ ਵੱਛੀ ਦੇ ਦਾਂਗੇ।
45 ਦੀ?
ਹਾਂਜੀ।
ਠੀਕ ਹੈ ਜੀ। ਬਾਕੀ ਛੋਟ ਛੱਪੇ ਤਾਂ ਹੁੰਦੇ ਰਹਿੰਦੇ ਆ ਜੀ।
ਉਹ ਕੋਈ ਗੱਲ ਨਹੀਂ ਵੀਰ ਜੀ, ਕੋਈ ਫੋਨ ਲਾਵੇ।
ਠੀਕ ਹੈ ਜੀ।
ਹੋ ਜੂਗੀ।
ਠੀਕ ਹੈ, 45,000 ਦੀ ਜਿਹੜੀ ਦੋਸਤੋ ਲੈ ਦੇ ਹੋ ਜੂਗੀ। ਵਹਿੜ ਤੁਹਾਨੂੰ ਦਿਖਾਤੀ ਹੈ ਪ੍ਰੋਪਰ, ਤੇ ਮੁੱਲ 45,000 ਆ, ਠੀਕ ਆ। ਸੋ ਬਿਲਕੁਲ ਤਾਜੀ ਤੇ ਨਵੀਂ ਨਕੋਰ, ਦੂਜਾ ਸੂਆ ਸੂਈ, ਠੀਕ ਆ। ਤੇ ਨੰਬਰ ਆਪਾਂ ਲੈ ਲੈਂਦੇ ਆ। ਜਿੰਦੇ ਬਾਈ ਦੱਸਿਓ ਨੰਬਰ।
ਨੰਬਰ ਵੀਰ ਜੀ ਹੈਗਾ ਜੀ 99144 6394। ਐਡਰੈਸ ਹੈਗਾ ਜੀ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਗਰਵਾਲੀ ਪੈਂਦਾ ਵੀਰ ਜੀ ਆਪਣਾ।
ਠੀਕ ਆ ਜੀ।
ਹਾਂਜੀ।
ਠੀਕ ਆ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜਿੰਦਾ ਪਿੰਡ ਗਰਵਾਲੀ ਤੋਂ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।